ਅੱਸੀਆਂ ਰੁਪਈਆਂ ਦੀ ਮੈਂ ਕੁੜਤੀ ਸਵਾਈ, ਉਹ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਉਹ ਵੀ ਤੇ ਮੇਰੇ ਤੰਗ। ਚੋਰ ਤਾਂ ਚੋਰੀ ਕਰਕੇ ਲੈ ਗਏ, ਲੈ ਗਏ ਤਾਏ ਦੀ ਰੰਨ ਵੇ ਲਲਾਰੀਆ, ਲੈ ਗਏ ਤਾਏ ਦੀ ਰੰਨ। ਤਾਇਆ ਵਿਚਾਰਾ ਲੁਕ ਲੁਕ ਰੋਵੇ, ਸਾਡੇ ਤਾਂ ਕਲੇਜੇ ਪੈ ਗਈ ਠੰਡ ਵੇ ਲਲਾਰੀਆ, ਸਾਡੇ ਤਾਂ ਕਲੇਜੇ ਪੈ ਗਈ ਠੰਡ। ਅੱਸੀਆਂ ਰੁਪਈਆਂ ਦੀ ਮੈਂ ਕੁੜਤੀ ਸਵਾਈ, ਉਹ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਉਹ ਵੀ ਤਾਂ ਮੇਰੇ ਤੰਗ। ਚੋਰ ਤਾਂ ਚੋਰੀ ਕਰਕੇ ਲੈ ਗਏ, ਲੈ ਗਏ ਮਾਮੇ ਦੀ ਰੰਨ ਵੇ ਲਲਾਰੀਆ, ਲੈ ਗਏ ਮਾਮੇ ਦੀ ਰੰਨ। ਮਾਮਾ ਵਿਚਾਰਾ ਲੁਕ ਲੁਕ ਰੋਵੇ, ਸਾਡੇ ਤਾਂ ਕਲੇਜੇ ਪੈ ਗਈ ਠੰਡ ਵੇ ਲਲਾਰੀਆ, ਸਾਡੇ ਤਾਂ ਕਲੇਜੇ ਪੈ ਗਈ ਠੰਡ। ਅੱਸੀਆਂ ਰੁਪਈਆਂ ਦੀ ਮੈਂ ਕੁੜਤੀ ਸਵਾਈ, ਉਹ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਉਹ ਵੀ ਤਾਂ ਮੇਰੇ ਤੰਗ। ਚੋਰ ਤਾਂ ਚੋਰੀ ਕਰਕੇ ਲੈ ਗਏ, ਲੈ ਗਏ ਵੀਰੇ ਦੀ ਰੰਨ ਵੇ ਲਲਾਰੀਆ, ਲੈ ਗਏ ਵੀਰੇ ਦੀ ਰੰਨ। ਵੀਰਾ ਵਿਚਾਰਾ ਲੁਕ ਲੁਕ ਰੋਵੇ, ਸਾਡੇ ਤਾਂ ਕਲੇਜੇ ਪੈ ਗਈ ਠੰਡ ਵੇ ਲਲਾਰੀਆ, ਸਾਡੇ ਤਾਂ ਕਲੇਜੇ ਪੈ ਗਈ ਠੰਡ। ਅੱਸੀਆਂ ਰੁਪਈਆਂ ਦੀ ਮੈਂ ਕੁੜਤੀ ਸਵਾਈ, ਉਹ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਉਹ ਵੀ ਤਾਂ ਮੇਰੇ ਤੰਗ।